ਸਰਪੰਚ ਸਾਹਿਬ। ਸਰਪੰਚ ਸਾਹਿਬ। ਹਾਂਜੀ ਮੈਮ, ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਇੱਥੇ ਪਿੰਡ ਮੁਹਾਰ ਸੋਨਾ ਵਿਖੇ ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ?
ਅੱਜ ਅਸੀਂ ਹੈਗਾ ਮੈਡੀਕਲ ਚੈੱਕਅਪ ਕੈਂਪ, ਉੱਥੇ ਸੰਪੂਰਨ ਸੁਰੱਖਿਆ ਕੇਂਦਰ ਤੇ ਨਾਲ ਸਿਵਲ ਹਸਪੀਟਲ ਫਾਜ਼ਿਲਕਾ ਤੇ ਖੁਸ਼ੀ ਫਾਊਂਡੇਸ਼ਨ ਦੇ ਸਹਿਯੋਗ ਨਾਲ ਇੱਥੇ ਅੱਜ ਜਿੰਨੇ ਵੀ ਆਸ-ਪਾਸ ਦੇ ਜਿਹੜੇ ਬਾਰਡਰ ਪਿੰਡ ਲੱਗਦੇ ਨੇ, ਉਹਨਾਂ ਦੀ ਅੱਜ ਮੈਡੀਕਲ ਚੈੱਕਅਪ ਕੈਂਪਸ ਲੱਗੇ ਨੇ ਤੇ ਲਗਭਗ 300 ਤੋਂ ਵੱਧ OPDs ਹੋ ਚੁੱਕੀਆਂ ਨੇ। ਤੇ ਮੈਂ ਇਹ ਅਪੀਲ ਕਰਦੀ ਹਾਂ ਕਿ ਜਿੰਨਾ ਹੋ ਸਕੇ ਆਪਾਂ ਸੰਸਥਾਵਾਂ ਤੋਂ ਫਾਇਦਾ ਲਈਏ। ਇੱਥੇ ਜਿੰਨੀ ਮੈਡੀਸਿਨਸ ਨੇ, ਜਿੰਨੇ ਟੈਸਟ ਨੇ, ਜਿੰਨੇ ਹੋਰ ਵੀ ਸਾਰੇ ਸਪੈਸ਼ਲਿਸਟ ਡਾਕਟਰਸ ਆਏ ਨੇ, ਉਹਨਾਂ ਨੇ ਸਾਰਿਆਂ ਨੂੰ ਚੈੱਕ ਕੀਤਾ ਹੈ। ਜਿਹੜੇ ਵੀ ਇੱਥੇ ਬਿਮਾਰੀਆਂ ਠੀਕ ਹੋ ਸਕਦੀਆਂ, ਉਹ ਦਵਾਈਆਂ ਦੇ ਕੇ ਉਹ ਇੱਥੇ ਦਿੱਤੀਆਂ ਗਈਆਂ ਨੇ। ਜਿਹੜੇ ਸੀਰੀਅਸ ਕੇਸਿਸ ਨੇ, ਉਹ ਉੱਥੇ ਫਾਜ਼ਿਲਕਾ ਰੈਫਰ ਹੋਏ ਨੇ।
ਕਿਹੜੇ ਕਿਹੜੇ ਡਾਕਟਰ ਜਿਹੜੇ ਉਹ ਅੱਜ ਇੱਥੇ ਕੈਂਪ ਤੇ ਮੌਜੂਦ ਰਹੇ ਆ ਜੀ?
ਅੱਜ ਆਪਣੇ ਕੋਲ ਜੀ ਆਰਥੋ ਨੇ, ਅੱਖਾਂ ਦੇ ਡਾਕਟਰ ਨੇ, ਘੁਟਨਿਆਂ ਦੇ ਡਾਕਟਰ ਨੇ ਤੇ ਨਾਲ ਸਰਜਨ ਨੇ, ਜਿਹੜੇ ਚੈਸਟ ਵਾਲੇ ਡਾਕਟਰਸ ਨੇ, ਬੱਚਿਆਂ ਦੇ ਡਾਕਟਰਸ ਨੇ, ਜਿਹੜੇ ਫੀਮੇਲਸ ਨੂੰ ਜਿਹੜੀ ਪ੍ਰੋਬਲਮਸ ਆ ਰਹੀਆਂ ਨੇ ਉਹ ਡਾਕਟਰਸ ਨੇ। ਤੇ ਨਾਲ ਸਾਨੂੰ ਅੱਜ ਇੱਕ ਹੋਰ ਚੀਜ਼ ਹੈ ਕਿ ਜਿੱਥੇ ਸਕੂਲ ਦੇ ਵਿੱਚ ਬੱਚਿਆਂ ਨੇ, ਉਹਨਾਂ ਨੂੰ ਵੀ ਚੈੱਕ ਕੀਤਾ ਗਿਆ ਹੈ ਕਿ ਕੋਈ ਵੀ ਉਹਨਾਂ ਦੀ ਜਿਹੜੀ ਵੀ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਦੱਸਿਆ ਗਿਆ ਹੈ ਤੇ ਨਾਲ ਸਿਖਾਇਆ ਵੀ ਗਿਆ ਹੈ ਕਿ ਵੀ ਅੱਗੇ ਆਪਦਾ ਧਿਆਨ ਕਿਵੇਂ ਰੱਖਣਾ ਹੈ। ਤੇ ਨਾਲ ਆਯੁਸ਼ਮਾਨ ਕਾਰਡ ਜਿਹੜੇ ਅਸੀਂ ਬਣਵਾਏ ਨੇ। ਤੇ ਨਾਲ ਇੱਕ ਕੱਲ 1 ਦਸੰਬਰ ਏਡਸ ਡੇ ਹੈਗਾ ਹੈ ਤੇ ਉਸੇ ਉਪਲਕਸ਼ ਦੇ ਵਿੱਚ ਅੱਜ ਜਿਹੜੇ ਆਪਣੇ ਨੁੱਕੜ ਨਾਟਕ ਅੱਜ ਲੱਗੇ ਹੈ ਤੇ ਉਹਨਾਂ ਨੂੰ ਅਵੇਅਰਨੈਸ ਦਿੱਤੀ ਗਈ ਹੈ ਕਿ ਵੀ ਆਪਾਂ ਏਡਸ ਤੋਂ ਕਿਵੇਂ ਬਚਾਅ ਕਰਨਾ ਹੈ, ਜੇ ਹੋ ਵੀ ਗਿਆ ਤਾਂ ਉਹਨੂੰ ਸਹੀ ਕਿਵੇਂ ਕਰਨਾ ਹੈ।
ਐਸਐਮਓ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਇੱਥੇ ਕੈਂਪ ਲੱਗਿਆ ਹੋਇਆ ਮੁਹਾਰ ਸੋਨਾ ਵਿਖੇ?
ਮੁਹਾਰ ਸੋਨਾ ਜੇ being border belt, madam ਖੁਸ਼ੀ ਫਾਊਂਡੇਸ਼ਨ ਵੱਲੋਂ ਵੀ ਰਿਕੁਐਸਟ ਆਈ ਸੀ ਵੀ ਜਿਹੜਾ ਇੱਥੇ ਮੈਡੀਸਿਨ ਫੈਸਿਲਿਟੀ ਦੀ ਕਮੀ ਹੈ, ਲੋਕ ਉੱਥੇ ਪਹੁੰਚ ਨਹੀਂ ਪਾਉਂਦੇ ਸਰਕਾਰੀ ਹਸਪੀਟਲ, ਜਿਸ ਕਰਕੇ ਅਸੀਂ ਸਾਰੇ ਸਪੈਸ਼ਲਿਸਟ ਇੱਥੇ ਬੁਲਾਏ ਸੀ। ਨਾਲ ਅਸੀਂ ਸੰਪੂਰਨ ਸੁਰੱਖਿਆ ਕੇਂਦਰ ਨੂੰ ਅਟੈਚ ਕੀਤਾ ਹੈ ਤੇ ਜੋ ਮੈਕਸਿਮਮ ਫੈਸਿਲਿਟੀਜ਼ ਹੋ ਸਕੀਆਂ ਅੱਜ ਅਸੀਂ ਇੱਥੇ ਦਿੱਤੀਆਂ। ਸਾਡੇ ਆਰਥੋਪੈਡਿਸ਼ੀਅਨ, ਸਰਜਨ, ਸਾਡੇ ਪੀਡੀਆਟ੍ਰੀਸ਼ੀਅਨ, ਗਾਇਨੀ ਤੇ ਸਾਰੇ ਤਰ੍ਹਾਂ ਦੇ ਸਪੈਸ਼ਲਿਸਟ ਇੱਥੇ ਬੁਲਾਏ, ਪਲੱਸ ਬਲੱਡ ਟੈਸਟ ਜਿਵੇਂ ਰੂਟੀਨ ਸ਼ੂਗਰ ਟੈਸਟ ਹੋ ਗਈ, BP check, plus HIV testing ਹੋ ਰਹੀ ਹੈ। ਇਸ ਲਈ ਇੱਥੇ ਆਲਮੋਸਟ ਅੱਜ 300 ਤੋਂ ਪਲੱਸ OPD ਹੋ ਗਈ ਹੈ ਤੇ ਲੋਕਾਂ ਨੂੰ ਕਾਫੀ ਫਾਇਦਾ ਮਿਲਿਆ ਇਸ ਚੀਜ਼ ਦਾ। ਪਲੱਸ ਅਸੀਂ ਆਯੁਸ਼ਮਾਨ ਕਾਰਡ ਵਾਲੀ ਟੀਮ ਵੀ ਇੱਥੇ ਰੱਖੀ ਵੀ ਸੀ ਵੀ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਉਹ ਵੀ ਬਣ ਸਕਣ। ਤੇ ਪੰਜਾਬ ਸਰਕਾਰ ਦੀ ਹਦਾਇਤ ਹੈ ਵੀ ਜਿੰਨਾ ਪੈਰੀਫਰੀ ਜਾ ਕੇ ਤੁਸੀਂ ਫੈਸਿਲਿਟੀ ਦੇ ਸਕੋ, ਚੰਗੀ ਗੱਲ ਹੈ, ਤਾਂ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਸੁਵਿਧਾ ਮਿਲ ਸਕੇ।